ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਲੱਬਾਂ ਨੂੰ ਪੱਚੀ ਲੱਖ ਦੇ ਚੈੱਕ ਵੰਡੇ। ਮਾਰਕੀਟ ਕਮੇਟੀ ਕੋਟਕਪੂਰਾ ਦੇ ਦਫ਼ਤਰ ਵਿਖੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਖੇ ਵਿੱਚ ਪਹੁੰਚੀ, ਜਿੱਥੇ ਉਹਨਾਂ ਨੇ ਗਾਂਧੀ ਮੈਮੋਰੀਅਲ ਹਾਈ ਸਕੂਲ ਨੂੰ ਦਸ ਲੱਖ, ਭਾਈ ਲਾਲੋ ਧਰਮਸ਼ਾਲਾ ਸੁਸਾਇਟੀ ਪ੍ਰੇਮ ਨਗਰ ਢਾਈ ਲੱਖ, ਨਿਰੋਗ ਬਾਲ ਆਸ਼ਰਮ ਢਾਈ ਲੱਖ, ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦੋ ਲੱਖ, ਇੱਕ ਐਕਸ ਡੀਜ਼ਲ ਗੱਤਕਾ ਐਸੋਸੀਏਸ਼ਨ ਇੱਕ ਲੱਖ ਗਿਆਰਾਂ ਹਜ਼ਾਰ, ਰਾਮਗੜੀਆ ਸੇਵਾ ਸੁਸਾਇਟੀ ਇਕਵੰਜਾ ਹਜ਼ਾਰ ਰੁਪਏ, ਫਰੀਦ ਸਪੋਰਟ ਕਬੱਡੀ ਕਲੱਬ ਇਕਵੰਜਾ ਹਜ਼ਾਰ ਰੁਪਏ, ਪੰਜਾਬ ਸ਼ੂਟਿੰਗ ਬਾਲ ਐਸੋਸੀਏਸ਼ਨ ਪੰਜਾਹ ਹਜ਼ਾਰ ਰੁਪਏ, ਬਾਬਾ ਫਰੀਦ ਵੈਲਫੇਅਰ ਸੁਸਾਇਟੀ ਇਕਵੰਜਾ ਹਜ਼ਾਰ ਰੁਪਏ, ਬੀਬੀਆਂ ਫਾਤਿਮਾ ਵੈਲਫੇਅਰ ਸੁਸਾਇਟੀ ਇਕਵੰਜਾ ਹਜ਼ਾਰ ਰੁਪਏ, ਸ਼ਹੀਦ ਭਗਤ Youth Sport and Welfare Club ਪੰਜਾਹ ਹਜ਼ਾਰ ਦੇ ਹੋਰ ਵੀ ਸੰਸਥਾ ਨੂੰ ਚੈੱਕ ਵੰਡੇ। ਉਹਨਾਂ ਨੇ ਕਿ ਕੀ ਕਲੱਬਾਂ ਬੰਦ ਪਈਆਂ ਸਨ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਜਾਵੇਗਾ ਤਾਂ ਸੰਸਥਾਵਾਂ ਵੱਧ ਚੜ੍ਹ ਕੇ ਲੋਕ ਸੇਵਾ ਕਰਨ। ਉਹਨਾਂ ਨਾਲ ਮਾਰਕੀਟ ਕਮੇਟੀ ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ, ਇੰਦਰਜੀਤ ਸਿੰਘ ਨਿਮਾਣੀਵਾਲਾ, ਬਿੰਨਾ ਨਰੂਲਾ, ਮਨਪ੍ਰੀਤ ਸਿੰਘ ਧਾਲੀਵਾਲ, ਸਕੱਤਰ ਮਾਰਕੀਟ ਕਮੇਟੀ you- Yudhvir ਮੁਨੀਮ, ਵੈਲਫੇਅਰ ਸੁਸਾਇਟੀ ਦੇ ਵਾਈਸ ਪ੍ਰਧਾਨ ਕੁਲਦੀਪ ਵਧਵਾ, ਅਸ਼ੋਕ ਦੁਆ, ਹਰੀ ਰਾਮ, ਸੁਨੀਲ ਕੁਮਾਰ, ਰਾਜੀਵ ਨਾਰੰਗ ਹਾਜ਼ਰ ਸਨ। ਕੋਟਕਪੂਰਾ ਤੋਂ ਰਮੇਸ਼ ਗਾਬਾ, ਆਈਟੀਐਨ ਪੰਜਾਬ ਦੀ ਵਿਸ਼ੇਸ਼ ਰਿਪੋਰਟ।